ਦੋਵੇਂ ਸਕੇ ਭਰਾ ਕਰੀ ਜਾ ਰਹੇ ਸੀ ਚਿੱਟੇ ਦਾ ਕਾਰੋਬਾਰ ਅਤੇ ਹੁਣ ਚੜ੍ਹ ਗਏ ਪੁਲਿਸ ਦੇ ਹੱਥ। ਪੁਲਿਸ ਨੇ ਥਾਣਾ ਕੋਟਫੱਤਾ ਵਿਖੇ ਮਾਮਲਾ ਦਰਜ ਕਰਕੇ ਕੀਤੇ ਬੰਦ ਹਵਾਲਾਤ ਅਤੇ ਹੁਣ ਮਾਨਯੋਗ ਅਦਾਲਤ ਵਿੱਚ ਇਹਨਾਂ ਨੂੰ ਪੇਸ਼ ਕਰਕੇ ਕੀਤਾ ਜਾਵੇਗਾ, ਇਹਨਾਂ ਦਾ ਲਿਆ ਜਾਵੇਗਾ ਰਿਮਾਂਡ ਅਤੇ ਹੋਰ ਡੂੰਘਾਈ ਦੇ ਨਾਲ ਕੀਤੀ ਜਾਵੇਗੀ ਪੁੱਛਗਿੱਛ। ਮਾਮਲਾ ਥਾਣਾ ਕੋਟਫੱਤੇ ਦਾ। ਡੀਐਸਪੀ ਦਿਹਾਤੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਦੋਨੇ ਸਕੇ ਭਰਾ ਹਨ ਅਤੇ ਇਹ ਚਿੱਟੇ ਦਾ ਕਾਰੋਬਾਰ ਕਰ ਰਹੇ ਸਨ। ਇਸ ਤੋਂ ਪਹਿਲਾਂ ਇਹਨਾਂ ਦੀ ਜੱਸੀ ਚੌਂਕ ਵਿਖੇ ਇਹ ਢਾਬਾ ਚਲਾਉਂਦੇ ਸੀ। ਢਾਬੇ ਦੇ ਵਿੱਚ ਇਹਨਾਂ ਨੂੰ ਜਦੋਂ ਆਪਣਾ ਘਾਟਾ ਪਿਆ ਤਾਂ ਫਿਰ ਇਹਨਾਂ ਨੇ ਚਿੱਟੇ ਦਾ ਕਾਰੋਬਾਰ ਸ਼ੁਰੂ ਕਰ ਦਿੱਤਾ ਗਿਆ ਅਤੇ ਉਸ ਤੋਂ ਬਾਅਦ ਜਦ ਇਸ ਦੀ ਸੂਚਨਾ ਥਾਣਾ ਕੋਟਫੱਤਾ ਦੀ ਪੁਲਿਸ ਨੂੰ ਮਿਲੀ ਤਾਂ ਇਹਨਾਂ ਨੂੰ ਤੁੰਗਵਾਲੀ ਦੇ ਏਰੀਏ ਦੇ ਵਿੱਚੋਂ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਦੇ ਕੋਲੋਂ ਚਿੱਟਾ ਬਰਾਮਦ ਕੀਤਾ ਗਿਆ। ਦੇਖ ਲਓ ਤਸਵੀਰਾਂ, ਇਹ ਦੋਨੇ ਸਕੇ ਭਰਾ ਹਨ ਅਤੇ ਇਸ ਤੋਂ ਪਹਿਲਾਂ ਇਹ ਇੱਕ ਢਾਬੇ ਦਾ ਕਾਰੋਬਾਰ ਕਰਦੇ ਸੀ। ਢਾਬੇ ਦੇ ਇਹ ਜਦੋਂ ਆਪਣਾ ਕਾਰੋਬਾਰ ਨਹੀਂ ਚੱਲਿਆ ਤਾਂ ਫਿਰ ਇਹਨਾਂ ਨੇ ਚਿੱਟਾ ਵੇਚਣਾ ਸ਼ੁਰੂ ਕਰ ਦਿੱਤਾ। ਇਹਨਾਂ ਦੋਨਾਂ ਦੇ ਉੱਤੇ ਇਸ ਤੋਂ ਪਹਿਲਾਂ ਵੀ ਮੁਕੱਦਮੇ ਦਰਜ ਹਨ, ਭਾਵੇਂ ਉਹ ਚੋਰੀ ਦੇ ਮੁਕੱਦਮੇ ਦਰਜ ਹੋਣ, ਭਾਵੇਂ ਇਹਨਾਂ ਦੇ ਉੱਤੇ ਕਤਲ ਦਾ ਮਾਮਲਾ ਦਰਜ ਹੋਵੇ, ਕਿਉਂਕਿ ਡੀਐਸਪੀ ਨੇ ਦੱਸਿਆ ਕਿ ਇੱਕ ਵਿਅਕਤੀ ਨੇ ਕਿਸੇ ਵਿਅਕਤੀ ਨੂੰ ਚਿੱਟਾ ਦਿੱਤਾ ਤੇ ਉਸ ਦੀ ਓਵਰਡੋਜ਼ ਦੇ ਕਾਰਨ ਮੌਤ ਹੋ ਗਈ। ਉਸ ਦਾ ਵੀ ਇੱਕ ਵਿਅਕਤੀ ਉੱਤੇ ਇਹਨਾਂ ਦੇ ਵਿੱਚੋਂ ਜਿਹੜਾ ਹੈ ਇੱਕ ਭਰਾ ਦੇ ਉੱਤੇ ਮੁਕੱਦਮਾ ਦਰਜ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਡੀਐਸਪੀ ਦਿਹਾਤੀ ਰਿੰਦਰ ਸਿੰਘ ਸਰਾਂ ਇਸ ਮਾਮਲੇ ਨੂੰ ਲੈ ਕੇ, ਸੁਣੋ ਉਹਨਾਂ ਦੀ ਜ਼ਬਾਨੀ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਤੁਹਾਡੇ ਵੱਲੋਂ ਜਿਹੜੇ ਬੰਦੇ ਫੜੇ ਕੀਤੇ ਹੋਏ?
ਇਹ ਜਿਵੇਂ ਸਾਡੇ ਆਪਣੀ ਸਰਕਾਰ ਜਿਹੜੀ ਹੈਗੀ, ਸਰਕਾਰ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਸਾਡਾ ਜਿਹੜਾ ਪ੍ਰੋਗਰਾਮ ਚੱਲਦਾ ਹੈਗਾ, ਮੈਡਮ ਸਾਡੇ ਜੋਤੀ ਯਾਦਵ, ਡਾਕਟਰ ਜੋਤੀ ਯਾਦਵ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ, ਉਸ ਲੜੀ ਤਹਿਤ ਸਾਡੀਆਂ ਆਮ ਤੌਰ ਤੇ ਪੈਟਰੋਲਿੰਗ ਪਾਰਟੀਆਂ ਜਾਂ ਸਾਡੇ ਕੋਈ ਰੇਡ ਪਾਰਟੀਆਂ ਆਮ ਤੌਰ ਤੇ ਜਾਂਦੀਆਂ ਰਹਿੰਦੀਆਂ। ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਕੱਲ ਸਾਡੀ ਇੱਕ ਰੇਡ ਪਾਰਟੀ ਸੁਖਪਾਲ ਸਿੰਘ ਏਐਸਆਈ ਦੀ ਰਹਿਨੁਮਾਈ 'ਚ ਗਈ ਸੀਗੀ ਤੁੰਗਵਾਲੀ ਸਾਈਡ। ਉੱਥੇ ਉਹਨਾਂ ਨੂੰ ਦੋ ਨੌਜਵਾਨ ਦੇਖਿਆ ਵੀ ਉਹ ਕਾਗਜ਼ ਦੀ ਕੋਈ ਫਰੋਲਾ ਫਰਾਲੀ ਕਰਦੇ ਪਏ ਸੀ। ਜਦੋਂ ਉਹਨਾਂ ਨੂੰ ਚੈੱਕ ਕੀਤਾ, ਉੱਥੇ ਸ਼ੱਕ ਦੇ ਆਧਾਰ ਤੇ ਚੈੱਕ ਕੀਤਾ ਤਾਂ ਉਹਨਾਂ ਕੋਲ ਇੱਕ ਹੈਰੋਇਨ ਬਰਾਮਦ ਹੋਈ, 6 ਗ੍ਰਾਮ ਦੇ ਕਰੀਬ ਹੈਰੋਇਨ ਬਰਾਮਦ ਹੋਈ ਹੈਗੀ, ਜਿਹੜੇ ਕਿ ਇਹ ਜੱਸੀ ਚੌਂਕ ਦੇ ਰਹਿਣ ਵਾਲੇ ਆ, ਜੱਸੀ ਪਾਓ ਵਾਲੀ ਚੌਂਕ ਦੇ ਰਹਿਣ ਵਾਲੇ ਆ। ਪਿਛੋਕੜ ਹੈ ਜਿਹੜਾ ਇਹਨਾਂ ਦਾ, ਇਹ ਸਰਦੂਲਗੜ੍ਹ ਦੇ ਆ ਵੈਸੇ। ਇੱਥੇ ਪਹਿਲਾਂ ਇਹ ਢਾਬਾ ਕਰਦੇ ਸੀ, ਢਾਬੇ ਤੋਂ ਬਾਅਦ ਕੋਈ ਘਾਟਾ ਵਗੈਰਾ ਪੈ ਗਿਆ, ਫਿਰ ਇਹ ਕੋਈ ਤੇਲ ਵਗੈਰਾ ਕੱਢ ਕੇ ਵੇਚਣ ਲੱਗ ਗਏ, ਜਿਹੜੇ ਚੋਰੀ ਵਗੈਰਾ ਦੇ ਪਰਚੇ ਵੀ ਇਹਨਾਂ ਦਰਜ ਹੋਏ ਆ ਤੇ ਬਾਕੀ ਹੋਰ ਕੋਈ ਲੜਾਈ ਝਗੜਿਆਂ ਦੇ ਪਰਚੇ ਵੀ ਇਹਨਾਂ ਤੇ ਹੈਗੇ ਆ। ਮਤਲਬ ਮਾੜੇ ਅਨਸਰ ਸੀਗੇ ਇਹ, ਇਹਨਾਂ ਨੂੰ ਕਾਬੂ ਕੀਤਾ ਤੇ ਪਰਚਾ ਦਰਜ ਕੀਤਾ ਇਹਨਾਂ ਤੇ।
ਇਹਨਾਂ ਦਾ ਆਪਸ ਵਿੱਚ ਵੀ ਆਪਣਾ ਕੀ ਰਿਸ਼ਤਾ ਹੋਊਗਾ?
ਆਪ 'ਚ ਸਕੇ ਭਰਾ ਹੈ ਜੀ ਦੋਨੇ, ਇਹ ਦੋਨੇ ਸਕੇ ਭਰਾ ਹੈਗੇ। ਇਹ ਸਰਦੂਲਗੜ੍ਹ ਮੰਡੀ ਦੇ ਇਹ ਰਹਿਣ ਵਾਲੇ ਹੈਗੇ। ਹੁਣ ਇਹ
ਪਹਿਲਾਂ ਵੀ ਇਹਨਾਂ ਤੇ ਹੈਗੇ ਮਾਮਲੇ ਦਰਜ ਕੋਈ?
ਪਰਚੇ ਜੀ ਇਹਨਾਂ ਦੇ? ਹਾਂਜੀ, ਹਾਂਜੀ, ਹਾਂਜੀ। ਇੱਕ ਤੇ ਤਿੰਨ ਪਰਚੇ ਨੇ ਜੀ, ਇੱਕ ਤੇ ਇੱਕ ਪਰਚਾ ਹੈਗਾ।
ਕਿਸ ਤਰ੍ਹਾਂ ਦੇ ਪਰਚੇ ਜੀ?
ਪਰਚੇ ਦੂਜੇ ਤਾਂ ਹੈਗੇ ਤਾਂ ਚੋਰੀ ਦੇ ਹੈ ਜੀ, ਇੱਕ ਤਾਂ ਪਹਿਲਾਂ ਚੋਰੀ ਦਾ, ਇੱਕ ਲੜਾਈ ਝਗੜੇ ਦਾ ਹੈਗਾ। ਇੱਕ ਤੇ 304 ਦਾ ਪਰਚਾ ਵੀ ਮੁੰਡਾ ਕੋਈ ਇਹਦੇ ਨਸ਼ਾ ਦਿੱਤਾ ਸੀਗਾ, ਉਹ ਬੰਦਾ ਮਰ ਗਿਆ ਸੀਗਾ, ਉਹ 304 ਦਾ ਮੁਕੱਦਮਾ ਦਰਜ ਹੋਇਆ ਹੋਇਆ ਇਹਦੇ ਤੇ।
ਹੁਣ ਇਹਨਾਂ ਦਾ ਕੀ ਆਪਣਾ ਵੀ ਇਹਨੂੰ ਕਿੱਥੇ ਭੇਜਣਾ?
ਇਹਨਾਂ ਨੂੰ ਹੁਣ ਅਸੀਂ ਕੋਰਟ ਦੇ ਵਿੱਚ ਇਲਾਕਾ ਮੈਜਿਸਟ੍ਰੇਟ ਸਾਹਿਬ ਦੀ ਕੋਰਟ ਦੇ ਵਿੱਚ ਪੇਸ਼ ਕਰਾਂਗੇ ਜੀ। ਉਸ ਤੋਂ ਬਾਅਦ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਰਿਮਾਂਡ ਲਾਉਂਗੇ ਇਹਨਾਂ ਦਾ ਕਿਸ ਤਰ੍ਹਾਂ?
ਕੋਸ਼ਿਸ਼ ਸਾਡੀ ਹੈਗੀ ਰਿਮਾਂਡ ਲੈਣ ਦੀ ਜੀ। ਰਿਮਾਂਡ ਅਸੀਂ ਲਿਖਾਂਗੇ ਇਹਨਾਂ ਦਾ ਵੀ ਕਿੱਥੋਂ ਲੈ ਕੇ ਆਉਂਦਾ, ਵੇਅਰਅਬਾਊਟਸ ਪਤਾ ਕਰਾਂਗੇ ਤੇ ਉਸ ਤੋਂ ਬਾਅਦ ਅਗਲੀ ਤਫਤੀਸ਼ ਅਮਲ ਵਿੱਚ ਲਿਆਵਾਂਗੇ ਸਾਰੀ।